ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਝੋਨੇ ਦੇ ਵਿੱਚ ਜਿਹੜੀ ਗੋਲੀ ਪੈਂਦੀ ਹੈਗੀ ਆ, ਜਿਸ ਨੂੰ ਆਪਾਂ ਹਲਦੀ ਰੋਗ ਵੀ ਕਹਿੰਦੇ ਹੈਗੇ ਆ। ਅੱਜ ਕੱਲ੍ਹ ਇਹ ਸਮੱਸਿਆ ਜਿਹੜੀ ਝੋਨੇ ਦੀ ਫਸਲ ਵਿੱਚ ਆਪਾਂ ਨੂੰ ਦੇਖਣ ਨੂੰ ਬਹੁਤ ਮਿਲ ਰਹੀ ਹੈ ਹੁਣ ਦੇ ਸਮੇਂ ਦੇ ਵਿੱਚ, ਕਿ ਬਹੁਤ ਸਾਰਿਆਂ ਦੇ ਇਹ ਸਵਾਲ ਰਹਿੰਦੇ ਹੈਗੇ ਆ ਕਿ ਇਹਦੇ ਉੱਤੇ ਆਪਾਂ ਸਪਰੇਅ ਕਰੀਏ ਕਿ ਨਾ ਕਰੀਏ, ਸਪਰੇਅ ਕਰਨ ਨਾਲ ਇਹ ਰੁਕੂਗੀ ਜਾਂ ਵਧੂਗੀ। ਅੱਜ ਇਸ ਸਿਲਸਿਲੇ 'ਚ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਗੋਲੀ ਪੈਂਦੀ ਹੈਗੀ, ਇਹਦਾ ਮੇਨ ਕਾਰਨ ਹੁੰਦਾ ਹੈਗਾ ਜੀ ਆਪਣੇ ਖੇਤਾਂ ਦੇ ਵਿੱਚ ਜਿਹੜੀ ਆਈ ਸਲਾਬ, ਸੈੱਲ ਜਾਂ ਪਾਣੀ ਜ਼ਿਆਦਾ ਲੱਗਾ ਹੋਣ ਕਰਕੇ, ਉਹਦੇ ਕਰਕੇ ਜਿਹੜੀ ਖੇਤਾਂ ਦੇ ਵਿੱਚ ਇਹ ਬਿਮਾਰੀ ਜਿਹੜੀ ਜਲਦੀ ਦਿਖਦੀ ਹੈਗੀ ਆ ਜੀ। ਇਸ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਜੀ ਆਪਣੇ ਖੱਤਿਆਂ ਦੇ ਵਿੱਚੋਂ ਪਾਣੀ ਜ਼ਰੂਰ ਸੁਕਾਓ, ਜਿੰਨਾ ਹੋ ਸਕੇ ਸੈੱਲ ਨੂੰ ਘੱਟ ਕਰੋ, ਫਿਰ ਆਪਾਂ ਜਿਹੜਾ ਇਸ ਬਿਮਾਰੀ 'ਤੇ ਕੁਛ ਹੱਦ ਤੱਕ ਜਿਹੜਾ ਕੰਟਰੋਲ ਕਰ ਸਕਦੇ ਹੈਗੇ ਆ। ਅਤੇ ਰਹੀ ਗੱਲ ਸਪਰੇਹਾਂ ਦੀ, ਸਪਰੇਅ ਇਹਦੇ ਉੱਤੇ ਹੋ ਸਕਦੀ ਹੈਗੀ ਹੈ ਜੀ। ਸਪਰੇਆਂ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਹੈਗੀਆਂ ਜਿਹੜੀਆਂ ਤੁਸੀਂ, ਕਈਆਂ ਕਿਸਾਨਾਂ ਦਾ ਇਹ ਸਵਾਲ ਹੁੰਦਾ ਹੈਗਾ ਵੀ ਜਦੋਂ ਆਪਾਂ ਖੇਤ ਦੇ ਵਿੱਚ ਸਪਰੇਅ ਕਰਦੇ ਹੈਗੇ ਤਾਂ ਉਸ ਦੇ ਬਾਅਦ ਇਹ ਜਿਹੜੀ ਬਿਮਾਰੀ ਹੈਗੀ ਆਪਾਂ ਨੂੰ ਵੱਧਦੀ ਦਿਖਦੀ ਹੈਗੀ ਹੈ। ਸਭ ਤੋਂ ਪਹਿਲਾਂ ਜੀ ਜਦੋਂ ਆਪਾਂ ਸਪਰੇਅ ਕਰਨੀ ਹੈਗੀ ਆ ਤਾਂ ਜੀ ਖੇਤ ਦੇ ਵਿੱਚ ਹੀ ਆਪਾਂ ਨਹੀਂ ਲੰਘਣਾ ਹੈਗਾ ਜੀ, ਖੇਤ ਦੇ ਚਾਰੇ ਪਾਸੋਂ ਜਿਹੜਾ ਆਪਾਂ ਸਪਰੇਅ ਕਰਨੀ ਹੈਗੀ ਆ ਜੀ। ਕਿਉਂਕਿ ਜੇਕਰ ਆਪਾਂ ਸਪਰੇਅ ਕਰਦੇ ਹੈਗੇ, ਖੇਤ ਦੇ ਵਿੱਚ ਦੀ ਲੰਘਦੇ ਹੈਗੇ ਆ, ਤਾਂ ਇਹ ਜਿਹੜੀ ਆਪਣੇ ਕੱਪੜਿਆਂ ਨੂੰ ਲੱਗਦੀ ਹੈਗੀ ਆ ਬਿਮਾਰੀ, ਇਹ ਵਾਲੀ ਨਾਲ ਚੁੰਬੜਦੀ ਹੈਗੀ, ਹਲਦੀ ਲੱਗਦੀ ਹੈਗੀ ਆ, ਅਤੇ ਉਹੀ ਕੱਪੜੇ ਆਪਾਂ ਹੋਰ ਖੱਤੇ ਦੇ ਵਿੱਚ ਲੈ ਕੇ ਜਾਂਦੇ ਹੈਗੇ ਆ ਤਾਂ ਇਹ ਬਿਮਾਰੀ ਜਿਹੜੀ ਉੱਧਰ ਨੂੰ ਵੀ ਵੱਧਦੀ ਹੈਗੀ ਆ ਜੀ। ਇਸ ਕਰਕੇ ਜਿਹੜਾ ਸਪਰੇਅ ਕਰਨ ਤੋਂ ਪਰਹੇਜ਼ ਕਰਨਾ ਹੈਗਾ ਆ ਵੀ ਖੇਤ ਦੇ ਵਿੱਚ ਹੀ ਜਿਹੜਾ ਸਪਰੇਅ ਨਾ ਕੀਤੀ ਜਾਵੇ, ਜ਼ਿਆਦਾ ਖੇਤ ਦੇ ਵਿੱਚ ਤੁਰਿਆ ਨਾ ਜਾਵੇ ਅਤੇ ਇਹ ਵਾਲਾ ਜਿਹੜੀ ਬਿਮਾਰੀ ਹੋਰ ਅੱਗੇ ਨਾ ਵੱਧ ਸਕੇ। ਅਤੇ ਜੀ ਜੋ ਸਪਰੇਅ ਕਰਨੀ ਹੈਗੀ ਆ ਉਹ ਚਾਰੇ ਪਾਸੋਂ ਆਪਾਂ ਕਰ ਸਕਦੇ ਹੈਗੇ ਆ, ਬੰਨੇ ਦੇ ਖੜ੍ਹ ਕੇ ਕਰ ਸਕਦੇ। ਹਾਂਜੀ, ਇਸ ਦੇ ਵਿੱਚ ਜਿਹੜੀ ਆਪਣੇ ਕੋਲ ਪਹਿਲਾਂ ਸਭ ਤੋਂ ਸਪਰੇਅ ਆਉਂਦੀ ਹੈਗੀ, ਉਹ ਹੈਗਾ ਜੀ ਟੈਕਨੀਕਲ ਆਪਣੇ ਕੋਲੋਂ ਕਲੋਰੋਥਾਇਓਨਿਲ 75% WBP। ਇਹ ਵਾਲੀ ਜਿਹੜੀ ਸਪਰੇਅ ਹੈਗੀ ਆਪਾਂ ਕਿਸੇ ਵੀ ਦਵਾਈ ਦੇ ਵਿੱਚ ਮਿਕਸ ਕਰਕੇ ਜਿਹੜੀ ਆਪਣੇ ਖੱਤਿਆਂ ਦੇ ਵਿੱਚ ਕਰ ਸਕਦੇ ਹੈਗੇ ਆ। ਜਿਹੜਾ ਇਸ ਦਵਾਈ ਨੂੰ ਕਰਨ ਲਈ ਹੈ ਜਿਹੜਾ ਆਪਣਾ ਘੋਲ ਅਲੱਗ-ਅਲੱਗ ਹੋਣਾ ਚਾਹੀਦਾ ਹੈਗਾ ਦਵਾਈਆਂ ਦਾ ਜੀ, ਪੰਪ ਆਪਾਂ ਮਿਕਸ ਕਰ ਸਕਦੇ ਹੈਗੇ ਆ। ਇਸ ਤੋਂ ਬਾਅਦ ਅੱਗੇ ਜਿਹੜੀ ਗੱਲ ਕਰਾਂਗੇ ਆਪਾਂ ਜੀ ਕਾਪਰ ਹਾਈਡਰੋਕਸਾਈਡ, ਜਿਹਨੂੰ ਆਪਾਂ ਕੋਸਾਈਡ 3000 ਦੇ ਨਾਂ ਦੇ ਨਾਲ ਵੀ ਜਾਣਦੇ ਹੈਗੇ ਆ। ਇਹ ਵਾਲੀ ਦਵਾਈ ਵੀ ਜਿਹੜੀ ਆਪਾਂ ਹਲਦੀ ਰੋਗ ਦੇ ਉੱਤੇ ਸਪਰੇਅ ਕਰ ਸਕਦੇ ਹੈਗੇ ਆ। ਇਹਦੇ ਵੀ ਜਿਹੜੇ ਬਹੁਤ ਵਧੀਆ ਰਿਜ਼ਲਟ ਮਿਲਦੇ ਹੈਗੇ ਆਪਾਂ ਨੂੰ।
ਇਹ ਜਿਹੜੀ ਕੱਲੀ ਸਪਰੇਅ ਹੁੰਦੀ ਹੈਗੀ ਆ, ਕਿਸੇ ਵੀ ਦਵਾਈ ਨਾਲ ਮਿਕਸ ਨਹੀਂ ਹੁੰਦੀ ਹੈਗੀ। ਇਸੇ ਦੇ ਨਾਲ ਜਿਹੜੀ ਇੱਕ ਹੋਰ ਆਉਂਦੀ ਹੈਗੀ ਆਪਣੀ ਕੋਪਰ ਆਕਸੀਕਲੋਰਾਈਡ 50%, ਇਹ ਵਾਲੀ ਤਾਂ ਜਿਹੜੀ ਮਾਰਕੀਟ ਦੇ ਵਿੱਚ ਆਮ ਚੱਲਦੀ ਹੈਗੀ ਆ, ਜਿਹੜੇ ਸਾਰੇ ਲੋਕੀ ਕਰਦੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਲਦੀ ਮਿਲਦੇ ਹੈਗੇ ਆ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ, ਹੋਰ ਨਵੀਂ ਜਾਣਕਾਰੀ ਦੇ ਨਾਲ ਜੀ। ਜੁੜੇ ਰਹੋ ਆਪਣੇ ਇਸ ਚੈਨਲ ਨਾਲ। ਧੰਨਵਾਦ।